ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ। ਅੱਜ ਆਪਾਂ ਗੱਲ ਕਰਨੀ ਹੈ ਜਿਹੜੀ ਤਾਨਾਸ਼ਾਹੀ ਦਾ ਦੌਰ, ਜ਼ਬਾਨਬੰਦੀ ਦਾ ਦੌਰ ਜੋ ਲਗਾਤਾਰ ਦਿਨ ਬ ਦਿਨ ਵੱਧਦਾ ਤੁਰਿਆ ਜਾ ਰਿਹਾ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਯੂਨੀਵਰਸਿਟੀ ਮੈਨੇਜਮੈਂਟ ਨੇ, ਉੱਥੋਂ ਦੇ ਵੀਸੀ ਨੇ, ਉੱਥੋਂ ਦੇ ਪ੍ਰਬੰਧਕਾਂ ਨੇ ਇੱਕ ਫਰਮਾਨ ਜਾਰੀ ਕੀਤਾ ਹੈ ਕਿ ਜਿਹੜਾ ਵੀ ਨਵਾਂ ਵਿਦਿਆਰਥੀ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਊਗਾ, ਉਹ ਦਾਖਲਾ ਲੈਣ ਦੇ ਨਾਲ ਨਾਲ ਇੱਕ ਆਪਣਾ ਐਫੀਡੇਵਿਟ, ਇੱਕ ਆਪਣਾ ਹਲਫਨਾਮਾ ਲਿਖ ਕੇ ਦੇਊਗਾ ਵੀ ਮੈਂ ਕਿਸੇ ਧਰਨੇ ਦੇ ਵਿੱਚ, ਸੰਘਰਸ਼ ਦੇ ਵਿੱਚ ਸ਼ਾਮਲ ਨਹੀਂ ਹੋਊਂਗਾ। ਕਿਸੇ ਡਿਪਾਰਟਮੈਂਟ ਦੇ ਖਿਲਾਫ ਕੋਈ ਧਰਨਾ ਮੁਜ਼ਾਹਰਾ, ਕੋਈ ਯੂਨੀਵਰਸਿਟੀ ਦੇ ਵਿੱਚ ਹੋ ਰਹੀਆਂ ਵਧੀਕੀਆਂ, ਧੱਕੇਸ਼ਾਹੀਆਂ ਦੇ ਖਿਲਾਫ ਵਿਦਿਆਰਥੀ ਉੱਥੇ ਮੁਜ਼ਾਹਰੇ ਕਰਦੇ ਆ, ਜਾਂ ਜਦੋਂ ਕਿਤੇ ਵੀ ਉੱਥੇ ਪੰਜਾਬੀ ਬੋਲੀ ਲਈ ਜਾਂ ਹੋਰ ਮਸਲਿਆਂ ਲਈ ਜਦੋਂ ਪੰਜਾਬ ਨੂੰ ਬਾਹਰ ਕੱਢਣ ਦੀ ਗੱਲ ਆਉਂਦੀ ਹੈ ਯੂਨੀਵਰਸਿਟੀ ਦੇ ਵਿੱਚੋਂ, ਤਾਂ ਸਮੇਂ-ਸਮੇਂ ਤੇ ਪੰਜਾਬ ਦੇ ਉੱਥੇ ਜਿਹੜੇ ਵਿਦਿਆਰਥੀ ਨੇ ਜਾਂ ਹੋਰ ਵੀ ਜਿਹੜੇ ਮਸਲੇ ਉੱਠਦੇ ਨੇ, ਵਿਦਿਆਰਥੀ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਦੇ ਲਈ ਆਪਣੀ ਆਵਾਜ਼ ਬੁਲੰਦ ਕਰਦੇ ਆ। ਹੁਣ ਯੂਨੀਵਰਸਿਟੀ ਨੇ ਤਾਨਾਸ਼ਾਹੀ ਫਰਮਾਨ ਜਾਰੀ ਕਰਤਾ ਕਿ ਕੋਈ ਵੀ ਵਿਦਿਆਰਥੀ ਧਰਨਾ ਪ੍ਰਦਰਸ਼ਨ ਨਹੀਂ ਕਰੂਗਾ, ਆਪਣੀ ਜ਼ੁਬਾਨ ਨਹੀਂ ਖੋਲੂਗਾ ਔਰ ਤਾਲਾਬੰਦੀ, ਜ਼ੁਬਾਨ ਦੇ ਉੱਤੇ ਜਿੰਦਰੇ ਜੜ ਦਿੱਤੇ ਗਏ ਨੇ। ਕੋਈ ਸੰਘਰਸ਼ ਕਰੋਗੇ, ਕੋਈ ਨਾਅਰਾ ਬੁਲੰਦ ਕਰਨਾ, ਉਹ ਉੱਚੀ ਆਵਾਜ਼ 'ਚ ਨਹੀਂ ਕਰੋਗੇ, ਜੇ ਕਰਨਾ ਵੀ ਕਦੇ ਪੈਂਦਾ। ਤੇ ਜੇ ਤੁਸੀਂ ਇਹੋ ਜਿਹਾ ਕਰਦੇ ਹੋ, ਕੋਈ ਧਰਨਾ, ਕੋਈ ਮੁਜ਼ਾਹਰਾ, ਕੋਈ ਸੰਘਰਸ਼ ਆਪਣੇ ਹੱਕਾਂ ਲਈ, ਤਾਂ ਫਿਰ ਯੂਨੀਵਰਸਿਟੀ ਤੁਹਾਡੇ ਤੇ ਜਿਹੜੀ ਉਹ ਕਾਰਵਾਈ ਕਰੂਗੀ। ਇਹ ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਹੜਾ ਕਿ ਪੰਜਾਬ ਦਾ ਧਰੋਹਰ ਆ, ਤੇ ਉਸ ਯੂਨੀਵਰਸਿਟੀ ਦੇ ਵਿੱਚੋਂ ਬਹੁਤ ਵੱਡੇ ਵੱਡੇ ਕਲਾਕਾਰ, ਵਿਦਵਾਨ, ਸਿਆਸਤਦਾਨ, ਵਿਗਿਆਨੀ, ਇਹ ਯੂਨੀਵਰਸਿਟੀ ਨੇ ਬਹੁਤ ਕੁਝ ਦਿੱਤਾ। ਤੇ ਅੱਜ ਉਹ ਯੂਨੀਵਰਸਿਟੀ ਕਹਿੰਦੀ ਅਸੀਂ ਜ਼ੁਬਾਨ ਬੰਦ ਕਰ ਦੇਣੀ, ਅਸੀਂ ਬੋਲਣ ਨਹੀਂ ਦੇਣਾ, ਚੂੰ ਨਹੀਂ ਕਰਨ ਦੇਣਾ ਅਸੀਂ ਕਿਸੇ ਨੂੰ। ਜੋ ਮੋਦੀ ਕਰ ਰਿਹਾ, ਜੋ ਬੀਜੇਪੀ ਕਰ ਰਹੀ ਹੈ ਸੈਂਟਰ ਦੇ ਵਿੱਚ, ਜਾਂ ਜੋ ਪੂਰੇ ਦੇਸ਼ ਦੇ ਅੰਦਰ ਲੋਕਾਂ ਦੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ, ਸੰਘਰਸ਼ ਕਰਨ ਵਾਲੀਆਂ ਧਿਰਾਂ ਨੂੰ ਦੱਬਿਆ ਜਾ ਰਿਹਾ, ਉਹੀ ਫਰਮਾਨ ਉਹਨਾਂ ਨੇ ਅੱਜ ਯੂਨੀਵਰਸਿਟੀ ਦੇ ਵਿੱਚ ਲਾਗੂ ਕਰਤਾ। ਕਾਰਨ ਬੜਾ ਸਾਫ਼ ਹੈ, ਕਿਉਂਕਿ ਉੱਥੇ ਆਪਾਂ ਦੇਖਦੇ ਜਿਹੜੀ ਯੂਨੀਵਰਸਿਟੀ ਹੈ, ਯੂਨੀਵਰਸਿਟੀ ਇੱਕ ਤਰ੍ਹਾਂ ਦਾ ਕੋਈ ਇਹ ਨਹੀਂ ਆਪਾਂ ਕਹਿ ਸਕਦੇ ਵੀ ਇਹ ਨਿਰਪੱਖ ਹੈ ਜਾਂ ਇਹ ਆਪਣੀ ਮਨਮਰਜ਼ੀ ਦੇ ਨਾਲ ਚੱਲਦੀ ਹੈ। ਯੂਨੀਵਰਸਿਟੀ ਨੂੰ ਵੀ ਸੈਂਟਰ ਨੇ ਇੱਕ ਤਰ੍ਹਾਂ ਪੂਰੀ ਤਰ੍ਹਾਂ ਸਕੰਜੇ 'ਚ ਆਪਣੇ 'ਚ ਲੈ ਲਿਆ। ਉਹਨਾਂ ਦੇ ਮੁਤਾਬਕ ਉੱਥੇ ਉਹਨਾਂ ਦੇ ਵੀਸੀ ਲੱਗਦੇ ਆ।